ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਕੋਈ ਸੂਟਸ ਨਹੀਂ ਦਿਖਾਉਣੇ ਹੈਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜਾ ਕੋਟੀਆਂ ਜੈਕਟਾਂ ਦੇ ਨਵੇਂ ਨਵੇਂ ਡਿਜ਼ਾਈਨ ਦਿਖਾਉਣੇ ਨੇ। ਸਭ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਇਹ ਕੋਟੀਆਂ ਜੈਕਟਾਂ ਬਣਵਾਉਣ ਲਈ ਮੈਂ ਤੁਹਾਨੂੰ ਇੱਕ ਨੰਬਰ ਨਾਲ ਦੇਵਾਂਗੀ, ਜਿਸ ਨੇ ਵੀ ਕੋਈ ਆਰਡਰ ਕਰਨਾ ਹੋਊਗਾ ਤਾਂ ਤੁਸੀਂ ਸਾਥੋਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਇਹ ਕੋਟੀਆਂ ਜਿਹੜੀਆਂ ਜੈਕਟਾਂ ਨੇ, ਅਸੀਂ ਬੁਣ ਕੇ ਤਿਆਰ ਕਰਕੇ ਕੋਰੀਅਰ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੱਚੇ ਦੀ ਕੋਟੀ ਦਿਖਾ ਦਿੰਦੀ ਹਾਂ। ਇਹ ਅੱਠ ਤੋਂ ਲੈ ਕੇ ਦਸ ਸਾਲ ਦੇ ਬੱਚੇ ਦੀ ਕੋਟੀ ਆ। ਦੇਖੋ, ਇਦਾਂ ਹੀ ਇਹਦੇ ਸਲੀਵਸ ਤੇ ਬਣੇ ਹੋਏ ਨੇ। ਫਰੰਟ ਦੇਖ ਸਕਦੇ ਹੋ ਤੇ ਨਾਲ ਹੀ ਇਸ ਦਾ ਬੈਕ ਚੈੱਕ ਕਰ ਸਕਦੇ ਹੋ। ਤੁਸੀਂ ਆਪਣੀ ਖੁਦ ਦੀ ਪਸ਼ਮ ਵੀ ਸਾਨੂੰ ਸੈਂਡ ਕਰ ਸਕਦੇ ਹੋ ਜਾਂ ਫਿਰ ਸਾਡੇ ਕੋਲੋਂ ਹੀ ਜਿਹੜਾ ਇਹ ਪੂਰਾ ਸੈੱਟ ਤਿਆਰ ਕਰਵਾ ਸਕਦੇ ਹੋ। ਇਹਦੇ ਨਾਲ ਤੁਸੀਂ ਟੋਪੀ, ਜਰਾਬਾਂ ਵੀ ਤਿਆਰ ਕਰਾ ਸਕਦੇ ਹੋ। ਸੋ ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਤੇ ਜਿਹੜਾ ਨੰਬਰ ਦਿੱਤਾ ਗਿਆ ਉਹਦੇ ਉੱਪਰ ਤੁਸੀਂ ਸਕਰੀਨਸ਼ਾਟ ਕਰਕੇ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ। ਇਹ ਜਿਹੜੀ ਕੋਟੀ ਆ, ਤੁਸੀਂ ਕਿਸੇ ਵੀ ਨਾਪ ਤੇ ਤਿਆਰ ਕਰਵਾ ਸਕਦੇ ਹੋ। ਸੋ ਨੈਕਸਟ ਡਿਜ਼ਾਈਨ ਸਾਡਾ ਇਹ ਆ, ਕਾਫੀ ਟ੍ਰੈਂਡ 'ਚ ਆ ਡਿਜ਼ਾਈਨ। ਇਹ ਸਾਰਾ ਹੈਂਡ ਦੇ ਨਾਲ ਜਿਹੜਾ ਇਸ ਦੇ ਉੱਪਰ ਵਰਕ ਕੀਤਾ ਗਿਆ ਤੇ ਬੈਕ ਸਾਈਡ ਇਹਦੀ ਇਸ ਤਰ੍ਹਾਂ ਰਹੇਗੀ। ਇਹ ਲੇਡੀਜ਼ ਜੈਕਟ ਆ। ਕਲਰ ਵਗੈਰਾ ਤੁਸੀਂ ਆਪਣੇ ਅਕੋਰਡਿੰਗ ਵੀ ਕਰਵਾ ਸਕਦੇ ਹੋ, ਫਿੱਕੇ ਗੂੜੇ ਜਿੱਦਾਂ ਦਾ ਤੁਹਾਨੂੰ ਪਸੰਦ ਹੋਵੇ। ਸੋ ਵਰਕ ਤੋਂ ਤੁਸੀਂ ਦੇਖ ਸਕਦੇ ਹੋ ਸਾਰਾ। ਜਿੱਦਾਂ ਅੱਗੇ ਵਿੰਟਰ ਸੀਜ਼ਨ ਆ ਰਿਹਾ, ਸੋ ਜਲਦੀ ਜਲਦੀ ਤੁਸੀਂ ਆਪਣੇ ਆਰਡਰਸ ਦੇ ਦਿਓ ਸਾਨੂੰ, ਤਾਂ ਕਿ ਉਦੋਂ ਤੱਕ ਜਿਹੜਾ ਆਪਣਾ ਤਿਆਰ ਹੋ ਜਾਣਗੇ। ਸੋ ਹੋਰ ਵੀ ਬਹੁਤ ਡਿਜ਼ਾਈਨ ਸਾਡੇ ਰੈਡੀ ਹੋ ਰਹੇ ਨੇ। ਇਹ ਰੈੱਡ ਜਿਹਾ ਕਲਰ ਆ, ਬਹੁਤ ਹੀ ਪਿਆਰਾ ਕਲਰ ਆ। ਇਸ ਦੀ ਤੁਹਾਨੂੰ ਬੁਣਤੀ ਦਿਖਾ ਦਿੰਦੀ ਹਾਂ ਮੈਂ। ਤੁਸੀਂ ਆਪਣਾ ਵੀ ਕੋਈ ਡਿਜ਼ਾਈਨ ਸਾਨੂੰ ਸੈਂਡ ਕਰਕੇ ਉੱਦਾਂ ਦੀ ਵੀ ਬਣਵਾ ਸਕਦੇ ਹੋ। ਇਹ ਥੋੜ੍ਹੀ ਲੌਂਗ ਦੇ ਵਿੱਚ ਆ ਜੈਕਟ। ਸੋ ਨਾਲ ਇਹਦੇ ਪਾਕਟਸ ਵੀ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਸੋ ਇਹਦੀ ਬੈਕ ਵੀ ਸੇਮ ਹੀ ਰਹੇਗੀ, ਜਿੱਦਾਂ ਫਰੰਟ ਆ ਉੱਦਾਂ ਹੀ ਇਸ ਦੇ ਬੈਕ ਤੇ ਬੁਣਤੀ ਪਾਈ ਗਈ ਆ। ਦੇਖੋ, ਇਹ ਪੂਰੀ ਸਟ੍ਰੈਚੇਬਲ ਆ।
ਲੌਂਗ ਦੇ ਵਿੱਚ ਆ ਜੈਕਟ। ਸੋ ਇੱਕ ਇਹ ਹੈਗਾ ਮਸਟਰਡ ਜਾਂ ਲਾਈਟ ਜਿਹਾ ਕਲਰ ਹੈਗਾ, ਬਹੁਤ ਹੀ ਪਿਆਰਾ ਡਿਜ਼ਾਈਨ ਆ, ਦੇਖ ਸਕਦੇ ਹੋ। ਇਸ ਦੇ ਵੀ ਇੱਦਾਂ ਪਾਕਟਸ ਬਣੀਆਂ ਨੇ ਦੋਨੋਂ ਸਾਈਡ ਤੇ। ਇਹਦਾ ਵੀ ਫਰੰਟ ਤੇ ਬੈਕ ਜਿਹੜਾ ਸੇਮ ਹੀ ਆ। ਸੋ ਤੁਹਾਨੂੰ ਵਰਕ ਦਿਖਾ ਦਿੰਦੇ ਹਾਂ ਅਸੀਂ। ਦੇਖੋ, ਇੱਦਾਂ ਪਾਕਟਸ ਬਣੀਆਂ ਹੋਈਆਂ ਨੇ, ਤੁਸੀਂ ਵਿਦਆਊਟ ਪਾਕਟਸ ਵੀ ਕਰਵਾ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਸੌਫਟ ਪਸ਼ਮ ਹੈਗੀ। ਤੇ ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨੀ ਸਫਾਈ ਨਾਲ ਜਿਹੜੇ ਸਾਡਾ ਕੰਮ ਕੀਤਾ ਜਾਂਦਾ। ਲਾਈਟ ਸਕਾਈ ਜਿਹਾ ਕਲਰ ਆ, ਦੇਖ ਸਕਦੇ ਹੋ। ਇਸ ਦਾ ਵੀ ਫਰੰਟ ਆ ਇਹ, ਸੋ ਇਸ ਦਾ ਬੈਕ ਆ। ਤੇ ਕੰਮ ਦੇਖ ਲਓ ਤੁਸੀਂ ਕਿੰਨੀ ਸਫਾਈ ਨਾਲ ਕੀਤਾ ਗਿਆ। ਬਾਰਡਰ ਵਗੈਰਾ ਚੈੱਕ ਕਰ ਸਕਦੇ ਹੋ। ਤੁਸੀਂ ਆਪਣੇ ਡਿਜ਼ਾਈਨ ਵੀ ਸਾਨੂੰ ਸੈਂਡ ਕਰਕੇ ਬਣਵਾ ਸਕਦੇ ਹੋ। ਸੋ ਅੱਗੇ ਤੁਹਾਨੂੰ ਮੈਂ ਉਹ ਡਿਜ਼ਾਈਨ ਸ਼ੋਅ ਕਰ ਦਿੰਦੀ ਹਾਂ ਹੁਣ ਜਿਹੜੇ ਕਿ ਸਾਡੇ ਸੇਲ ਹੋ ਚੁੱਕੇ ਨੇ, ਆਰਡਰ ਜਾ ਚੁੱਕੇ ਨੇ, ਉਹਦੀ ਮੈਂ ਤੁਹਾਨੂੰ ਅੱਗੇ ਪਿਕਸ ਵਗੈਰਾ ਜਿਹੜਾ ਸ਼ੇਅਰ ਕਰ ਦਿੰਦੀ ਹਾਂ।